ਭ੍ਰਿਸ਼ਟਾਚਾਰ ਦੇ ਖਿਲਾਫ ਵੱਡੀ ਕਾਰਵਾਈ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ। ਦੱਸਦੇ ਕਿ ਵਿਜੀਲੈਂਸ ਦੀ ਰੇਡ ਰਮਨ ਅਰੋੜਾ ਦੇ ਘਰ ਅ, ਕੀਤੀ ਗਈ ਹੈ।
ਰਮਨ ਅਰੋੜਾ ਜਿਹੜਾ, ਇਹਨਾਂ ਦਾ ਆਪਣਾ ਹੀ ਵਿਧਾਇਕ ਆਮ ਪਾਰਟੀ ਦਾ, ਉਹਦੇ ਘਰ ਵਿਜੀਲੈਂਸ ਦੀ ਰੇਡ ਹੋਈ ਹੈ। C M ਨੇ ਮਾਨ ਨੇ ਕਿਹਾ ਸੀ ਕਿ ਸਾਡੀ ਸਰਕਾਰ ਆਈ ਤੇ ਪੰਜ ਸੌ ਰੁਪਏ ਸੈਂਕੜਾ ਰੇਤਾ ਦੇਣਾ। ਅੱਜ ਪੰਜ ਹਜ਼ਾਰ ਨੂੰ ਵੀ ਸੈਂਕੜਾ ਰੇਤਾ ਨਹੀਂ ਮਿਲਦਾ।
ਜੇਕਰ ਵੇਖਿਆ ਜਾਏ ਤੇ ਧੜੱਲੇ ਦੇ ਨਾਲ ਨਾਜਾਇਜ਼ ਮਾਈਨਿੰਗ ਹੋ ਰਹੀ ਹੈ, ਹਰ ਇੱਕ ਹਲਕਿਆਂ ਦੇ ਵਿੱਚ ਹੋ ਰਹੀ ਹੈ। K R T News Network ਨੇ ਡਰਾਈਵ ਚਲਾਈ ਹੋਈ ਹੈ, ਆਪਾਂ ਲਗਾਤਾਰ ਇਸ ਤੇ ਬਣੇ ਹੋਏ ਹਾਂ, ਪਰ ਅੱਜ ਜਿਸ ਤਰੀਕੇ ਦੇ ਨਾਲ ਬੀਤੇ ਕੱਲ ਵੀ ਇੱਕ ਨਾਜਾਇਜ਼ ਮਾਈਨਿੰਗ ਦਾ ਇੱਕ ਪਰਚਾ ਦਰਜ ਪੁਲਿਸ ਵੱਲੋਂ ਕੀਤਾ ਗਿਆ, ਸੋ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਕਹਿ ਹੀ ਰਿਹਾ, ਮੈਂ ਤੇ ਹਮੇਸ਼ਾ ਇਹਦੇ ਚੱਕਰ 'ਚ ਹੀ ਰਿਹਾ ਕਿ ਨਜਾਇਜ਼ ਮਾਈਨਿੰਗ ਹੋਈ ਹੈ। ਔਰ ਮੈਂ ਨਹੀਂ ਕਹਿੰਦਾ ਉਹਨਾਂ ਨੂੰ ਵੀ ਤੁਸੀਂ ਮਾਈਨਿੰਗ ਨਾ ਕਰੋ, ਮੈਂ ਇਹ ਕਹਿੰਦਾ ਵੀ ਜਿੱਥੇ ਸਰਕਾਰ ਨੇ ਤੁਹਾਨੂੰ ਆਪਸ਼ਨ ਦਿੱਤੀ ਹੈ, ਉੱਥੋਂ ਮਾਲ ਪੁੱਟੋ, ਕੋਈ ਗੱਲ ਨਹੀਂ।
ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਆਉਣ ਵਾਲੇ ਹੈ, ਸੋ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਸਰਕਾਰ ਰਿਪੀਟ ਹੋਊਗੀ ਜਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਟੱਕਰ ਹੋਏਗੀ?
ਮੈਂ ਇੱਕ ਗੱਲ ਕਹਿ ਸਕਦਾ, ਇਹ ਬਿਲਕੁਲ ਝਾੜੂ ਝੂੜੂ ਨਹੀਂ ਲੱਭਣਾ। ਜਿੱਥੇ ਬਾਨਵੇਂ ਪਚਾਨਵੇਂ ਆ ਨਾ, ਇਹ ਦੋ ਚਾਰ ਹੀ ਲੋਕੀ ਦੇ ਦੇਣ ਤੇ ਇਹਨਾਂ ਨੂੰ ਇੰਨਾ ਕੁ ਲੋਕਾਂ ਨੇ ਛਿੱਤਰ ਫੇਰਨਾ, ਡਾਂਗ ਫੇਰਨੀ ਹੈ। ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨਾ, ਹੁਣ ਵੜਨਾ ਪਿੰਡਾਂ ਦੇ ਵਿੱਚ। ਤੁਸੀਂ ਪੰਜਾਬ ਵਾਲੇ ਕਹਿੰਦੇ ਅਸੀਂ ਉਹ ਅਹ, ਦਿੱਲੀ ਦਾ ਮਾਡਲ ਲਿਆਉਣਾ। ਦਿੱਲੀ ਦਾ ਮਾਡਲ ਤਾਂ ਫਿਰ ਕਰ ਦਿੱਤਾ ਉਹਨਾਂ ਨੂੰ, ਭਜਾ ਦਿੱਤਾ ਉਹਨਾਂ ਨੂੰ। ਜਿੱਥੇ ਸੱਤਰ ਬਣੇ ਦੇ ਸੀ ਜਾਂ ਸੱਠ ਬਣੇ ਦੇ ਸੀ, ਹੁਣ ਤੇ ਬਈਆਂ ਤੇ ਆ ਗਏ। ਇਹ ਫੇਲ ਹੋ ਚੁੱਕੇ ਨੇ। ਹੁਣ ਦੇਖੋ, ਉਹੀ ਕੇਜਰੀਵਾਲ ਅਤੇ ਪੰਜਾਬ ਤੇ ਰਾਜ ਕਰਦਾ ਪਿਆ। ਕਿਸਾਨਾਂ ਨੂੰ ਇਹਨਾਂ ਮਾਰਿਆ, ਹਰ ਚੀਜ਼ ਤੇ ਨਾ ਮਹਿੰਗੀ ਕੀਤੀ। ਕਿੱਥੇ ਗਿਆ ਗਿਆਰਾਂ ਸੌ ਰੁਪਏ? ਸਭ ਝੂਠੇ ਝੂਠੇ, ਕੁਛ ਨਹੀਂ ਹੈਗਾ। ਚਰਨਜੀਤ ਚੰਨੀ ਇਹਦਾ ਲਾਇਕ ਆਦਮੀ ਔਰ ਸਮਝਦਾਰ ਸੀ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਵਧੀਆ ਨੀਤੀ ਬਣਾਈ ਕਿ ਜਿਹੜੇ ਲੋਕੀ ਵਿਚਾਰੇ ਨਿਰਧਨ ਨਹੀਂ ਦੇ ਸਕਦੇ, ਉਹਨਾਂ ਦੀ ਫ੍ਰੀ ਕਰ ਛੱਡੀ। ਜਿਹੜੇ ਲੋਕੀ ਟੈਕਸ ਦਿੰਦੇ ਆ ਸਰਕਾਰ ਨੂੰ, ਉਹਨਾਂ ਦੇ ਰੇਟ ਯੂਨਿਟ ਤਿੰਨ ਰੁਪਏ ਕਰਤਾ। ਉਹ ਚੰਗਾ ਜਾਂ ਬਿਲਕੁਲ ਹੀ ਫ੍ਰੀ ਦੇਣਾ, ਜਿਹੜਾ ਬੰਦਾ ਨਹੀਂ ਦੇ ਸਕਦਾ ਉਹ ਉਹ ਠੀਕ ਹੈ, ਫ੍ਰੀ ਹੈ। ਅਸੀਂ ਆਪਣੀ ਟਰਮ ਦੇ ਵਿੱਚ, ਮੈਂ ਭੋਏ ਦੇ ਵਿੱਚ ਛੱਤੀ ਸੌ ਕਾਰਡ ਬਣਾਇਆ। ਮੇਰੇ ਕੋਲ ਜਿਹਦੀ ਮਰਜ਼ੀ ਕਸਮ ਚੁਕਾ ਲਓ, ਮੈਂ ਬਿਲਕੁਲ ਜੈਨੂਅਨ ਪਰਸਨ ਬਣਾਇਆ।
ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਚਲਾਈ ਗਈ ਹੈ, ਉਸ ਬਾਰੇ ਕੀ ਕਹੋਗੇ ਤੁਸੀਂ? ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ।
ਝੂਠ ਦੇ ਉੱਤੇ ਕੀ ਪ੍ਰਤੀਕਿਰਿਆ ਦੇਣੀ ਚਾਹੀਦੀ ਹੈ?
ਦੋ ਸਾਲ ਤੋਂ ਉੱਪਰ ਦਾ ਸਮਾਂ ਬੀਤ ਗਿਆ ਸਰਕਾਰ ਨੂੰ ਬਣੇ ਹੋਏ, ਤੇ ਲੱਗਦਾ ਹੈ ਕਿ ਕੋਈ ਫਰਕ ਪਿਆ ਹੈ ਕਿ ਵੀਵੀਆਈਪੀ ਕਲਚਰ ਖਤਮ ਹੋਇਆ ਹੈ?
ਤੁਹਾਨੂੰ ਆਪ ਹੀ ਸਾਰਾ ਨੌਲੇਜ ਹੈ। ਇਹੋ ਹੀ ਬੰਦੇ, ਕੋਈ ਟੀਵੀ ਠੀਕ ਕਰਨ ਵਾਲਾ ਹੈ, ਕੋਈ ਸਾਈਕਲ ਠੀਕ ਕਰਨ ਵਾਲਾ ਹੈ। ਅਜੇ ਜਾਖੜ ਨੇ ਚਾਰ ਦਿਨ ਪਹਿਲੇ ਬਿਆਨ ਦਿੱਤੇ, ਜਿਹੜੇ ਪੰਜਾਬ ਦਾ ਪ੍ਰਧਾਨ ਹੈ ਬੀਜੇਪੀ ਦਾ, ਉਹਨੇ ਕਿਹਾ ਵੀ ਇਹਦੀ ਇਨਕੁਆਇਰੀ ਕਰਾਓ। ਤੇ ਪਹਿਲੇ ਤਾਂ ਟੀਵੀ ਠੀਕ ਕਰ ਰਿਹਾ, ਕੋਈ ਸਾਈਕਲ ਠੀਕ ਕਰ ਰਿਹਾ ਸੀ, ਤੇ ਹੁਣ ਉਹਨਾਂ ਕੋਲੋਂ ਦੋ ਦੋ ਢਾਈ ਢਾਈ ਕਰੋੜ ਦੀਆਂ ਡਿਫੈਂਡਰਾਂ ਕਿੱਥੋਂ ਆ ਗਈਆਂ?
ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਬੰਬਾਂ ਵਾਲੇ ਬਿਆਨ ਦਿੱਤਾ, ਤਾਂ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦਾ ਬਿਆਨ ਆਇਆ ਕਿ ਸਾਨੂੰ ਦੱਸਣਾ ਚਾਹੀਦਾ ਹੈ ਕਿਉਂਕਿ ਦੇਸ਼ ਦੀ ਸੁਰੱਖਿਆ ਦਾ ਮਾਮਲਾ ਹੈ, ਤੇ ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਉਹਨਾਂ ਕੋਲ ਕੋਈ ਸੋਰਸ ਹੈ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ, ਕਿਉਂਕਿ ਦੇਸ਼ ਦੀ, ਬਾਕੀ ਪੰਜਾਬ ਦੀ ਸੁਰੱਖਿਆ ਦਾ ਮਾਮਲਾ ਹੈ?
ਉਹ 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 ਨਾ ਪ੍ਰਤਾਪ ਸਿੰਘ ਬਾਜਵਾ ਨੇ ਇਹ ਨਹੀਂ ਕਿ ਉਹ ਬੰਦੇ ਦਾ ਨਾਮ ਲਿਆ, ਉਹਨੂੰ ਕਿਹਾ ਕਿ ਮੇਰੇ ਸੋਰਸਾਂ ਨਾਲ ਮੈਨੂੰ ਵੀ ਬੰਦੇ ਕਹਿ ਗਏ ਆ ਵੀ ਬਾਜਵਾ ਸਾਹਿਬ, ਇੰਨੇ ਬੰਬ ਅਜੇ ਇੰਨੇ ਲੱਗ ਗਏ ਆ, ਬਲਾਸਟ ਹੋ ਗਿਆ, ਇੰਨੇ ਅਜੇ ਵਾਪਸ ਆ, ਤੇ ਤੁਸੀਂ ਵੀ ਆਪਣੇ ਆਪ ਨੂੰ ਬਚਾ ਕੇ ਰੱਖਿਓ।
ਭਾਰਤ ਦਾ ਡਿਫੈਂਸ ਸਿਸਟਮ ਅੱਜ ਦੀ ਡੇਟ ਦੇ ਵਿੱਚ ਬਹੁਤ ਜ਼ਿਆਦਾ ਮਜ਼ਬੂਤ ਹੋਇਆ ਹੈ। ਐਸ ਚਾਰ ਸੌ ਨੇ ਬਹੁਤ ਵਧੀਆ ਜਿਹੜਾ ਕੰਮ ਕਰਕੇ ਦਿਖਾਇਆ ਹੈ। ਸੋ ਇੱਕ ਪਾਸੇ ਭਾਰਤ ਦੀ ਬਹੁਤ ਵਧੀਆ ਤਾਰੀਫ ਵੀ ਕੀਤੀ ਗਈ ਹੈ।
ਇਹ ਬੜਾ ਅੱਛਾ ਕੰਮ ਕੀਤਾ, ਠੀਕ ਕੰਮ ਕੀਤਾ। ਜਿਹੜਾ ਬੰਦਾ ਅੱਛਾ ਕੰਮ ਕਰਦਾ, ਉਹਨੂੰ ਸ਼ਲਾਘਾ ਕਰਨੀ ਚਾਹੀਦੀ ਹੈ। ਉਹ ਪਾਕਿਸਤਾਨ ਜਮਾਤ ਹੈ ਨਾ, ਇਹ ਸੁਧਰ ਨਹੀਂ ਸਕਦੀ। ਇਹਨਾਂ ਨੂੰ ਸੁਧਾਰਿਆ ਇੱਦਾਂ ਜਾਣਾ ਜਿੱਦਾਂ ਨੌ ਟਿਕਾਣੇ ਤੇ ਕੀਤੀਆਂ ਨਾ ਬਸ, ਇਸੇ ਤਰ੍ਹਾਂ ਇਹਨਾਂ ਨੂੰ ਥੋੜ੍ਹਾ ਜਿਹਾ ਧੱਕ ਦੇਣਾ ਚਾਹੀਦਾ ਜੀ।
ਨਮਸਕਾਰ, ਤੁਸੀਂ ਦੇਖ ਰਹੇ ਹੋ KRT News Network, ਦੇਸ਼ ਕੀ ਆਵਾਜ਼। ਮੈਂ ਤੁਹਾਡੇ ਨਾਲ ਮਹਿਕ ਰੰਧਾਵਾ। ਦੱਸ ਦਈਏ ਕਿ ਅੱਜ ਪੰਜਾਬ ਸਰਕਾਰ ਦੇ ਵੱਲੋਂ ਆਪਣੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਤੇ ਐਕਸ਼ਨ ਲਿੱਤਾ ਗਿਆ ਹੈ। ਭ੍ਰਿਸ਼ਟਾਚਾਰ ਦੇ ਖਿਲਾਫ ਵੱਡੀ ਕਾਰਵਾਈ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ ਹੈ। ਦੱਸ ਦਈਏ ਕਿ ਵਿਜੀਲੈਂਸ ਦੀ ਰੇਡ ਰਮਨ ਅਰੋੜਾ ਦੇ ਘਰ ਕੀਤੀ ਗਈ ਹੈ। ਵਿਜੀਲੈਂਸ ਦੀ ਟੀਮਾਂ ਰਮਨ ਅਰੋੜਾ ਦੇ ਘਰ ਇਸ ਵੇਲੇ ਪਹੁੰਚੀ ਔਰ ਨੋਟਾਂ ਦੀ ਮਸ਼ੀਨ ਜਿਹੜੀ ਆ ਬੁਲਾਈ ਗਈ ਹੈ ਨੋਟਾਂ ਦੀ ਗਿਣਤੀ ਦੇ ਲਈ, ਔਰ ਇਸੇ ਦੇ ਤਹਿਤ ਜਿਹੜੀ ਹੈ ਗੱਲਬਾਤ ਕਰਾਂਗੇ। ਦੱਸ ਦਈਏ ਸਾਡੇ ਨਾਲ ਹਲਕਾ ਭੋਆ ਤੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੀਦਾ, ਕੀ ਕਹਿਣਾ ਚਾਹੁੰਦੇ ਹੋ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਐਕਸ਼ਨ ਆਪਣੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹਨਾਂ ਤੇ ਲਿੱਤਾ ਗਿਆ?
ਦੇਖੋ, ਜਿਹੜਾ ਬੰਦਾ ਅੱਛਾ ਕੰਮ ਕਰੇ ਉਹਨੂੰ ਹਮੇਸ਼ਾ ਕਹਿਣਾ ਚਾਹੀਦਾ ਠੀਕ ਹੈ।
ਜੀ।
ਜਿਹੜਾ ਆਦਮੀ ਕੰਮ ਅੱਛਾ ਨਾ ਕਰੇ ਤਾਂ ਉਹਦੀ ਸ਼ਲਾਘਾ ਕਰਨ ਦੀ ਜ਼ਰੂਰਤ ਨਹੀਂ। ਪਰ ਇਹ ਤੇ ਕਹਿੰਦੇ ਨਹੀਂ ਮੈਂ ਜਿਸ ਵੇਲੇ ਲੋਕਾਂ ਕੋਲੋਂ ਵੋਟਾਂ ਲਈਆਂ, ਸੱਤਾ 'ਚ ਆਏ, ਇਹਨਾਂ ਕਿਹਾ ਵੀ ਅਸੀਂ ਬਹੁਤ ਗਰੀਬ ਆਦਮੀ ਹਾਂ, ਅਸੀਂ ਸਿਰਫ ਲੋਕਾਂ ਦੇ ਸੇਵਾਦਾਰ ਆ, ਆਪਾਂ ਲੋਕਾਂ ਦੀ ਸੇਵਾ ਕਰ ਰਹੇ ਹਾਂ। ਅੱਜ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਦੀ, ਲੋਕਾਂ ਦੀ ਸੇਵਾ ਤਾਂ ਨਾ ਕੀਤੀ ਕੋਈ ਨਹੀਂ, ਲੇਕਿਨ ਆਪਣੀ ਸੇਵਾ ਪੂਰੇ ਜ਼ੋਰ ਨਾਲ ਲੱਗੇ ਹੋਏ ਨੇ। ਹੁਣ ਤੁਸੀਂ ਦੇਖ ਲਓ, ਅੱਜ ਸਾਢੇ ਤਿੰਨ ਸਾਲ 'ਚ ਇਹ ਫੜ ਲਿਆ ਹੋਣਾ ਨਾ ਭਈ ਰਮਨ ਅਰੋੜਾ ਜਿਹੜਾ ਇਹਨਾਂ ਦਾ ਆਪਣਾ ਹੀ ਵਿਧਾਇਕ ਆ ਪਾਰਟੀ ਦਾ, ਉਹਦੇ ਘਰ ਵਿਜੀਲੈਂਸ ਦੀ ਰੇਡ ਹੋਈ ਹੈ ਤੇ ਤੁਹਾਡੀ ਜ਼ਬਾਨੋਂ ਗੱਲ ਹੋਈ ਹੈ ਵੀ ਤੁਸੀਂ ਕਹਿ ਰਹੇ ਹੋ ਵੀ ਉਹ ਨੋਟਾਂ ਵਾਲੀ ਮਸ਼ੀਨ ਜਿਹੜੀ ਭੇਜੀ ਹੈ, ਤੇ ਮੈਂ ਤਾਂ ਕਹਿੰਦਾ ਸਾਰੇ ਚੈੱਕ ਕਰਨੇ ਚਾਹੀਦੇ ਆ।
ਜੀ
ਜਿਸ ਤਰ੍ਹਾਂ ਇਹਨਾਂ ਦੀ ਸਰਕਾਰ ਆਈ, ਸਾਡੀ ਸਰਕਾਰ ਜਿਹੜੀ ਆ ਉਹ ਗਈ, ਇਹਨਾਂ ਸਾਨੂੰ ਤੰਗ ਕੀਤਾ, ਸਾਡੀਆਂ ਸਾਰੀਆਂ ਚੈਕਿੰਗ ਕਰਾਈਆਂ, ਜਦੋਂ ਇੱਕ ਵਾਰੀ ਬੰਦੇ ਦੇ ਪਰਚਾ ਹੋ ਜੇ, ਫਿਰ ਉਹ ਕੰਮ ਹੁੰਦਾ ਲੰਬਾ। ਕੋਰਟ 'ਚੋਂ ਕਈ ਬੰਦਿਆਂ ਨੂੰ ਸਜ਼ਾ ਵੀ ਹੋਈ, ਮਤਲਬ ਸਜ਼ਾ ਨਹੀਂ, ਅੰਦਰ ਰਹੇ, ਉਹ ਸਾਲ ਸਾਲ ਬਾਅਦ ਬਾਅਦ ਆਏ, ਮਗਰੋਂ ਕੇਸ 'ਚ ਕੁਛ ਵੀ ਨਹੀਂ ਹੈਗਾ।
ਭ੍ਰਿਸ਼ਟਾਚਾਰ ਦੇ ਖਿਲਾਫ ਇਹ ਵੱਡੀ ਕਾਰਵਾਈ, ਹਮੇਸ਼ਾ ਹੀ ਕਿਹਾ ਜਾਂਦਾ ਕਿ ਕਰਪਸ਼ਨ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਨੋ ਟੋਲਰੈਂਸ ਜਿਹੜੀ ਨੀਤੀ ਹੈ ਉਸ ਨੂੰ ਅਪਣਾਇਆ ਗਿਆ ਹੈ। ਸੋ ਇਹ ਜਿਹੜਾ ਐਕਸ਼ਨ ਹੈ ਬਹੁਤ ਵੱਡਾ ਮੰਨਿਆ ਜਾ ਰਿਹਾ ਪੰਜਾਬ ਸਰਕਾਰ ਦਾ।
ਦੇਖੋ, ਇਹ ਐਕਸ਼ਨ ਕਾਹਦਾ ਮੰਨਿਆ ਜਾ ਰਿਹਾ? ਇਹ ਕੁਛ ਵੀ ਨਹੀਂ ਹੈਗਾ। ਉਹੀ ਹੀ ਇਹਨਾਂ ਦਾ ਹੈਲਥ ਮਿਨਿਸਟਰ ਸੀ ਸਿੰਗਲਾ, ਬਿਲਕੁਲ ਸੀਐਮ ਦੇ ਨਾਲ ਬੈਠਦੇ ਰਹੇ ਨੇ। ਉਹਨੂੰ ਫੜਿਆ, ਉਹਨੂੰ ਅੰਦਰ ਦਿੱਤਾ, ਅੰਦਰ ਦੇਣ ਤੋਂ ਬਾਅਦ ਉਹ ਬਾਹਰ ਆ ਗਿਆ। ਇਹ ਕਹਿੰਦੇ ਜੀ ਅਸੀਂ ਬਿਲਕੁਲ ਭ੍ਰਿਸ਼ਟਾਚਾਰ ਨੂੰ ਟੋਲਰੇਟ ਨਹੀਂ ਕਰਨਾ।
ਹੂੰ ਜੀ ਜੀ
ਅੱਜ ਉਹੀ ਮੰਤਰੀ ਜਿਹੜਾ ਐਮ ਐਲ ਏ, ਉਹ ਸੀਐਮ ਦੇ ਨਾਲ ਬੈਠ ਕੇ ਮੀਟਿੰਗ ਕਰਦਾ।
ਹੂੰ
ਤੇ ਫਿਰ ਇਹਨਾਂ ਕੀਤਾ ਕਿ ਲੋਕਾਂ ਦੀ ਅੱਖਾਂ ਦੇ ਵਿੱਚ ਇੱਕ ਕਿਸਮ ਦੀ ਧੂੜ ਪਾਉਂਦੇ ਆ ਵੀ ਆਪਾਂ ਉਹਨੂੰ ਫੜ ਲਿਆ ਜੀ, ਉਹਨੂੰ ਫੜ ਲਿਆ ਜੀ, ਫੜ ਲਿਆ ਤੇ ਕੀ ਕਰ ਲਿਆ ਮੁੜ ਕੇ ਇਹਨਾਂ ਨੇ? ਇਹੋ ਸਾਡੇ ਹਲਕੇ ਦਾ ਮੰਤਰੀ ਹੈ ਜਿਹੜਾ, ਇਹਦੀ ਕਰਾਓ ਹੁਣ ਇਨਕੁਆਰੀ, ਪੁੱਛੋ ਕੀ ਹੋ ਰਿਹਾ। ਇਹਨਾਂ ਕਿਹਾ ਸੀ, ਸੀਐਮ ਨੇ ਮਾਨ ਨੇ ਕਿਹਾ ਸੀ ਕਿ ਸਾਡੀ ਸਰਕਾਰ ਆਈ ਤੇ ਪੰਜ ਸੌ ਰੁਪਏ ਸੈਂਕੜਾ ਰੇਤਾ ਦੇਣਾ। ਅੱਜ ਪੰਜ ਹਜ਼ਾਰ ਨੂੰ ਵੀ ਸੈਂਕੜਾ ਰੇਤਾ ਨਹੀਂ ਮਿਲਦਾ ਪਿਆ। ਔਰ ਜਿਹੜੇ ਇਹਨਾਂ ਦੇ ਆਪਣੇ ਚਹੇਤੇ ਆ, ਜਿਹੜੇ ਇਹਨਾਂ ਨੂੰ ਸਮਾਨ ਪਹੁੰਚਾਉਂਦੇ ਆ, ਉਹਨਾਂ ਬੰਦਿਆਂ ਦੇ ਕ੍ਰੈਸ਼ਰ ਚੱਲ ਲਿਆ। ਚੈੱਕ ਕਰ ਲਓ, ਕੀੜੀ ਚੈੱਕ ਕਰ ਲਓ, ਕੀੜੀ ਦੇ ਵਿੱਚ ਉਹਨਾਂ ਦੇ ਕ੍ਰੈਸ਼ਰ ਚੱਲ ਲਿਆ ਜਿਹੜੇ ਇਹਨਾਂ ਦੇ ਸਰਗਣੇ ਆ।
ਹੂੰ ਹੂੰ ਹੂੰ
ਇਹ ਆਪਣੇ ਬੰਦੇ ਨੂੰ ਤੇ ਨਾ ਕੋਈ ਪੈਸਾ ਕਮਾਉਣ ਦਿੰਦੇ ਆ ਆਪਣੀ ਸਰਕਾਰ ਨੂੰ, ਤੇ ਇਹ ਤਾਂ ਪੈਸੇ ਵਾਲੇ ਪਾਸੇ ਧਿਆਨ ਹੀ ਨਹੀਂ ਇਹਨਾਂ ਦਾ ਵੀ ਤੁਸੀਂ ਮਤਲਬ ਸਰਕਾਰ ਦੇ ਖਜ਼ਾਨੇ 'ਚ ਹੀ ਪੈਸੇ ਪਾਣੇ ਆ। ਇਹ ਤਾਂ ਸਿਰਫ ਆਪਣੇ ਜੇਬ 'ਚ ਹੀ ਪਾਉਣ ਵਾਲੇ ਆ।
ਜੀ
ਬਾਹਰ ਦੇ ਬੰਦੇ ਜੇ ਐਂਡ ਕੇ ਕਮਾ ਰਹੇ ਆ, ਹਿਮਾਚਲ ਵਾਲੇ ਕਮਾ ਰਹੇ ਆ, ਔਰ ਪੰਜਾਬ ਦੀ ਇੰਡਸਟਰੀ ਜਿਹੜੀ ਹੈ ਸਾਰੀ ਤਬਾਹ ਕਰ ਦਿੱਤੀ ਇਹਨਾਂ ਨੇ।
ਅੱਜ ਵੀ ਜੇਕਰ ਵੇਖਿਆ ਜਾਏ ਤੇ ਧੜੱਲੇ ਦੇ ਨਾਲ ਨਾਜਾਇਜ਼ ਮਾਈਨਿੰਗ ਹੋ ਰਹੀ ਹੈ, ਹਰ ਇੱਕ ਹਲਕਿਆਂ ਦੇ ਵਿੱਚ ਹੋ ਰਹੀ ਹੈ। KRT News Network ਨੇ ਡਰਾਈਵ ਚਲਾਈ ਹੋਈ ਹੈ, ਆਪਾਂ ਲਗਾਤਾਰ ਇਸ ਤੇ ਬਣੇ ਹੋਏ ਹਾਂ, ਪਰ ਜਿਸ ਤਰੀਕੇ ਦੇ ਨਾਲ ਬੀਤੇ ਕੱਲ ਵੀ ਇੱਕ ਨਾਜਾਇਜ਼ ਮਾਈਨਿੰਗ ਦਾ ਇੱਕ ਪਰਚਾ ਦਰਜ ਪੁਲਿਸ ਦੇ ਵੱਲੋਂ ਕੀਤਾ ਗਿਆ, ਸੋ ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ?
ਦੇਖੋ, ਮੈਂ ਤੇ ਕਹਿ ਹੀ ਰਿਹਾ, ਮੈਂ ਤੇ ਹਮੇਸ਼ਾ ਇਹਦੇ ਚੱਕਰ 'ਚ ਹੀ ਰਿਹਾ ਇਹ ਨਜਾਇਜ਼ ਮਾਈਨਿੰਗ ਹੋ ਰਹੀ ਆ। ਔਰ ਮੈਂ ਨਹੀਂ ਕਹਿੰਦਾ ਉਹਨਾਂ ਨੂੰ ਵੀ ਤੁਸੀਂ ਮਾਈਨਿੰਗ ਨਾ ਕਰੋ, ਮੈਂ ਇਹ ਕਹਿੰਦਾ ਵੀ ਜਿੱਥੇ ਸਰਕਾਰ ਨੇ ਤੁਹਾਨੂੰ ਆਪਸ਼ਨ ਦਿੱਤੀ ਹੈ ਉੱਥੋਂ ਮਾਲ ਪੁੱਟੋ, ਕੋਈ ਗੱਲ ਨਹੀਂ, ਮਾਲ ਪੁੱਟੋ। ਜਿੰਨੇ ਵੀ ਕ੍ਰੈਸ਼ਰ, ਕੋਈ ਅਮੀਰ ਹੈ ਕੋਈ ਗਰੀਬ ਹੈ, ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਜੋ ਕੱਚਾ ਮਟੀਰੀਅਲ ਉਹਨਾਂ ਨੂੰ ਮਿਲਣਾ ਚਾਹੀਦਾ। ਔਰ ਇਹੋ ਹੀ ਸਰਕਾਰ ਨੇ ਕਿਹਾ ਵੀ ਪੰਜ ਸੌ ਰੁਪਏ ਰੇਤਾ ਦੇਣਾ, ਔਰ ਇਹੋ ਹੀ ਸਰਕਾਰ ਨੇ ਜਿਸ ਤਰ੍ਹਾਂ ਡੈਮ ਦੇ ਉੱਤੇ ਇਹਨਾਂ ਨੇ ਸਫਾਈ ਕਰਾਈ, ਡੈਮ ਦਾ ਮਾਲ ਭੇਜਿਆ, ਉਹ ਚੌਦਾਂ ਸੌ ਕੁਛ ਪੈਸੇ ਤੋਂ ਉਹਦਾ ਰੇਟ ਸੀ, ਅਤੇ ਚੌਦਾਂ ਸੌ ਕੁਛ ਪੈਸੇ ਰੇਟ ਜਿਹੜਾ ਲੈ ਕੇ ਫਿਰ ਉਹਦੀ ਪ੍ਰੋਸੈਸਿੰਗ ਕਰਨੀ ਹੈ, ਜਿਹੜੇ ਡਰਾਈਵਰ ਟਰੱਕ ਨੇ ਉੱਥੇ ਲਿਆਂਦਾ ਉਹ ਖਰਚਾ ਵੱਖਰਾ ਪੈਣਾ, ਉਹ ਤਾਂ ਪੈ ਰਿਹਾ ਸੀ ਤਿੰਨ ਹਜ਼ਾਰ ਰੁਪਈਆ। ਜਿਹੜਾ ਤਿੰਨ ਹਜ਼ਾਰ ਰੁਪਏ ਮਾਲ ਲੈ ਕੇ ਉਹ ਚਾਰ ਹਜ਼ਾਰ ਦਾ ਵੇਚੇਗਾ ਜਾਂ ਉਹ ਪੰਦਰਾਂ ਪੰਜ ਸੌ ਦਾ ਵੇਚੇਗਾ?
ਜੀ
ਮਤਲਬ ਇਹਨਾਂ ਦੀ ਕੋਈ ਨੀਤੀ ਨਹੀਂ। ਹੁਣ ਨੀਤੀ ਇਹਨਾਂ ਬਣਾਈ ਹੈ, ਜਿਹੜੀ ਪਾਲਿਸੀ ਬਣਾਈ ਹੈ, ਮੈਨੂੰ ਨਹੀਂ ਲੱਗਦਾ ਇਹਦੇ ਕੋਲ ਉਹ ਪਾਲਿਸੀ ਜਿਹੜੀ ਹੈ ਲਾਗੂ ਹੋ ਜਾਏਗੀ।
ਜੀ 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 ਹੂੰ
ਹੁਣ ਦੇਖੋ, ਜ਼ਮੀਨ ਸਾਡੀ ਆਪਣੀ ਹੈ, ਕਹਿੰਦੇ ਵੀ ਤੁਸੀਂ ਉਹ ਹੈਕਟਰ ਹੈਕਟਰ ਦੀ ਜਿਹੜੀ ਉਹ ਲੈ ਲਓ, ਤੁਹਾਨੂੰ ਆਪਸ਼ਨ ਕਰ ਮਤਲਬ ਦੇ ਦਿੰਦੇ ਆ, ਲੀਜ਼ ਦੇ ਦਿੰਦੇ ਆ, ਤੇ ਉਹ ਤੁਸੀਂ ਸੀ ਐਲ ਯੂ ਜਿਹੜੀ ਲੈਣੀ ਹੈ ਨਾ ਇਨਵਾਇਰਮੈਂਟ, ਉਹ ਤੁਸੀਂ ਆਪ ਲਓ।
ਜੀ ਹੂੰ
ਜੇ ਪੰਜਾਬ ਸਰਕਾਰ ਨੂੰ ਆਪ ਨਹੀਂ ਮਿਲਦੀ ਪਈ ਤੇ ਅੱਗੇ ਕ੍ਰੈਸ਼ਰਾਂ ਨੂੰ ਕਿੱਥੋਂ ਮਿਲ ਜਾਣੀ ਹੈ?
ਜੀ।
ਇਹ ਮਤਲਬ ਐਵੇਂ ਨਾ ਆਪਣਾ ਟਾਈਮ ਪਾਸ ਕਰਦੇ ਪਏ ਆ, ਆਪਣੀਆਂ ਜੇਬਾਂ ਭਰਦੇ ਪਏ ਆ, ਤੇ ਉਹ ਕੰਮ ਇਹਨਾਂ ਦਾ ਦੜਾ ਦੜ ਚੱਲੇਗਾ।
ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਜਿਵੇਂ ਦੋ ਹਜ਼ਾਰ ਸਤਾਈ ਦੇ ਵੀਹ ਸੌ ਸਤਾਈ ਦੇ ਇਲੈਕਸ਼ਨ ਆਉਣ ਵਾਲੇ ਹੈ, ਸੋ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਸਰਕਾਰ ਰਿਪੀਟ ਹੋਊਗੀ ਜਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਹਾਲੇ ਟੱਕਰ ਹੋਏਗੀ?
ਦੇਖੋ ਜੀ, ਮੈਂ ਇੱਕ ਗੱਲ ਕਹਿ ਸਕਦਾ, ਇਹ ਬਿਲਕੁਲ ਝਾੜੂ ਝੂੜੂ ਨਹੀਂ ਲੱਭਣਾ। ਜਿਹੜੀ ਅਗਲੀ ਲੜਾਈ ਹੈ ਉਹ ਲੜਾਈ ਹੋਣੀ ਹੈ ਕਾਂਗਰਸ ਵਰਸਸ ਬੀਜੇਪੀ ਵਰਸਸ ਅਕਾਲੀ। ਇਹ ਨਹੀਂ ਲੱਭਣੇ ਝਾੜੂ ਵਾਲੇ, ਇਹਨਾਂ ਤੇ ਛੱਡਿਆ ਕੀ ਹੈ ਪੰਜਾਬ ਦੇ ਵਿੱਚ?
ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਕਿ ਇੱਕ ਝਾੜੂ ਵਾਲੇ ਨਹੀਂ ਲੱਭਣੇ।
ਨਹੀਂ ਲੱਭਣੇ ਨਹੀਂ ਹੈ। ਜਿੱਥੇ ਬਾਨਵੇਂ ਪਚਾਨਵੇਂ ਆ ਨਾ, ਇਹ ਦੋ ਚਾਰ ਹੀ ਲੋਕੀ ਦੇ ਦੇਣ ਤੇ ਇਹਨਾਂ ਨੂੰ ਇੰਨਾ ਕੁ ਲੋਕਾਂ ਨੇ ਛਿੱਤਰ ਫੇਰਨਾ, ਡਾਂਗ ਫੇਰਨੀ ਹੈ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨਾ, ਹੁਣ ਵੜਨਾ ਪਿੰਡਾਂ ਦੇ ਵਿੱਚ।
ਵਿਰੋਧੀ ਕਹਿੰਦੇ ਨੇ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਦਿੱਲੀ ਤੋਂ ਸਰਕਾਰ ਚਲਾਈ ਜਾ ਰਹੀ ਹੈ, ਸੋ ਕੀ ਕਹਿੰਦੇ ਹੋ ਤੁਸੀਂ ਕਿ ਦਿੱਲੀ ਤੋਂ ਚੱਲ ਰਹੀ ਹੈ?
ਬਿਲਕੁਲ ਦਿੱਲੀ ਤੋਂ ਸਰਕਾਰ, ਬਿਲਕੁਲ ਦਿੱਲੀ ਤੋਂ। ਤੁਸੀਂ ਦੇਖੋ, ਇੱਕ ਚੀਜ਼ ਰਿਜੈਕਟ ਹੋ ਗਈ, ਲੋਕਾਂ ਨੇ ਰਿਜੈਕਟ ਕਰਤੀ ਹੈ। ਉਹ ਤੁਸੀਂ ਪੰਜਾਬ ਵਾਲੇ ਕਹਿੰਦੇ ਅਸੀਂ ਉਹ ਦਿੱਲੀ ਦਾ ਮਾਡਲ ਲਿਆਉਣਾ, ਦਿੱਲੀ ਦਾ ਮਾਡਲ ਤਾਂ ਫੇਲ ਕਰ ਦਿੱਤਾ ਉਹਨਾਂ ਨੇ, ਭਜਾ ਦਿੱਤਾ ਉਹਨਾਂ ਨੂੰ। ਜਿੱਥੇ ਸੱਤਰ ਬਣੇ ਦੇ ਸੀ ਜਾਂ ਸੱਠ ਬਣੇ ਦੇ ਸੀ, ਹੁਣ ਤੇ ਬਈਆਂ 'ਤੇ ਆ ਗਏ ਆ।
ਹੂੰ
ਇਹ ਫੇਲ ਹੋ ਚੁੱਕੇ ਨੇ। ਹੁਣ ਦੇਖੋ, ਉਹੀ ਕੇਜਰੀਵਾਲ ਇੱਥੇ ਪੰਜਾਬ 'ਚ ਰਾਜ ਕਰਦਾ ਪਿਆ, ਉਹੀ ਸਤਿੰਦਰ ਜੈਨ ਜਿਹਦੇ ਘਰੋਂ ਦੋ ਕਰੋੜ ਰੁਪਏ ਫੜਵਾਇਆ, ਉਹ ਇੱਥੇ ਪ੍ਰਭਾਰੀ ਬਣਾਤਾ, ਉਹੀ ਸਿਸੋਦੀਆ ਉਹਨੂੰ ਪੰਜਾਬ ਦਾ ਪ੍ਰਭਾਰੀ ਬਣਾਤਾ। ਇਹ ਕੀ ਲੋਕਾਂ ਨੂੰ ਸੇਧ ਦੇਣਗੇ? ਆਪ ਤੇ ਚੋਰ ਨਿਕਲੇ ਤੇ ਇੱਥੇ ਆ ਕੇ ਕੀ ਰਾਜ ਕਰ ਲੈਣਾ ਨਾ। ਪੰਜਾਬ ਦਾ ਕਲਚਰ ਔਰ ਦਿੱਲੀ ਦਾ ਕਲਚਰ ਜ਼ਮੀਨ ਅਸਮਾਨ ਦਾ ਫਰਕ ਹੈ। ਇੱਕ ਪਾਸੇ ਕਹੀਏ ਨੇ ਕਿ ਅਸੀਂ ਪੰਜਾਬ 'ਚ ਪਾਣੀ ਦਾ ਇੱਕ ਬੂੰਦ ਨਹੀਂ ਜਾਣ ਦੇਣੀ,
ਹੂੰ
ਜਿਹਨਾਂ ਲੈਣੀ ਹੈ ਉਹਨਾਂ ਲੈ ਜਾਣੀ ਹੈ, ਇਹਨਾਂ ਕੋਲ ਕੁਛ ਨਹੀਂ ਹੋਣਾ।
ਹੂੰ
ਉਹਨਾਂ ਉੱਥੇ ਆਪਣੀ ਫੋਰਸ ਲਾਤੀ ਹੈ, ਜ਼ਬਰਦਸਤੀ ਲਾਏ ਨਾ।
ਹੂੰ ਹੂੰ
ਇਹ ਕਾਂਗਰਸ ਹੀ ਸੀ ਜਿਹੜੀ ਪਾਣੀਆਂ ਦਾ ਰਾਖਾ ਉਹਨਾਂ ਦਾ ਨਾਂ ਪਿਆ, ਉਹਨਾਂ ਕਦੀ ਵੜਨ ਨਹੀਂ ਦਿੱਤਾ ਕਿਸੇ ਨੂੰ।
ਹੂੰ
ਹੁਣ ਤੁਹਾਡੇ ਸਾਹਮਣੇ ਆ ਗਏ ਇੱਥੇ।
ਜੀ ਜੀ ਹੂੰ
ਇਹ ਕੁਛ ਨਹੀਂ ਇਹਨਾਂ ਨੂੰ ਮਿਲਣਾ। ਜੋ ਹਾਲਾਤ ਹੈ ਨਾ, ਕਿਸਾਨਾਂ ਨੂੰ ਇਹਨਾਂ ਮਾਰਿਆ, ਹਰ ਚੀਜ਼ ਤੇ ਨਾ ਮਹਿੰਗੀ ਕੀਤੀ ਹੋਈ ਹੈ।
ਹੂੰ
ਕਿੱਥੇ ਗਿਆ ਗਿਆਰਾਂ ਸੌ ਰੁਪਈਆ?
ਜੀ
ਇਹ ਸਭ ਝੂਠੋ ਝੂਠ ਹੈ, ਕੁਛ ਨਹੀਂ ਹੈਗਾ ਇਹਨਾਂ ਕੋਲ।
ਜੀ ਜੀ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਗਰੰਟੀਆਂ ਪੂਰੀਆਂ ਕੀਤੀਆਂ? ਖੈਰ ਬਿਜਲੀ ਦੇ ਬਿੱਲਾਂ ਦਾ ਜਿਹੜਾ ਉਹ ਹੈ ਤੇ ਉਹ ਤਾਂ ਫਰਕ ਜ਼ਰੂਰ ਰਿਹਾ ਹੈ ਬਿਜਲੀ ਦੇ ਬਿੱਲਾਂ ਦਾ, ਉਸ ਤੋਂ ਇਲਾਵਾ
ਬਿਜਲੀ ਦਾ ਬਿੱਲ ਤੇ ਸਾਡੇ ਮਾਨਨੀय ਮੁੱਖ ਮੰਤਰੀ ਚਰਨਜੀਤ ਚੰਨੀ ਜੀ, ਉਹਨਾਂ ਦੇ ਨੀਤੀ ਬਹੁਤ ਵਧੀਆ ਸੀ। ਤੁਸੀਂ ਮੈਨੂੰ ਦੱਸੋ, ਜਿਹੜੇ ਲੋਕੀ ਸਰਕਾਰ ਨੂੰ ਟੈਕਸ ਦਿੰਦੇ ਹੈ ਤੇ ਸਰਕਾਰ ਚੱਲਦੀ ਹੈ, ਉਹਨਾਂ ਉਹਨਾਂ ਕੋਈ ਗੁਨਾਹ ਕੀਤਾ?
ਹੂੰ
ਨਾਲੇ ਉਹਨਾਂ ਟੈਕਸ ਦੇਣਾ, ਨਾਲੇ ਉਹਨਾਂ ਨੂੰ ਗਿਆਰਾਂ ਰੁਪਏ ਯੂਨਿਟ ਰੇਟ ਦੇਣਾ।
ਹੂੰ ਹੂੰ
ਚਰਨਜੀਤ ਚੰਨੀ ਉਹ ਐਡਾ ਲਾਇਕ ਆਦਮੀ ਔਰ ਸਮਝਦਾਰ ਸੀ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਵਧੀਆ ਨੀਤੀ ਬਣਾਈ ਵੀ ਜਿਹੜੇ ਲੋਕੀ ਵਿਚਾਰੇ ਨਿਰਧਨ ਨਹੀਂ ਦੇ ਸਕਦੇ ਉਹਨਾਂ ਦੀ ਫ੍ਰੀ ਕਰ ਛੱਡੀ। ਜਿਹੜੇ ਲੋਕੀ ਟੈਕਸ ਦਿੰਦੇ ਆ ਸਰਕਾਰ ਨੂੰ, ਉਹਨਾਂ ਦਾ ਰੇਟ ਯੂਨਿਟ ਤਿੰਨ ਰੁਪਏ ਕਰਤਾ। ਉਹ ਚੰਗਾ ਜਾਂ ਬਿਲਕੁਲ ਹੀ ਫ੍ਰੀ ਦੇਣਾ? ਜਿਹੜਾ ਬੰਦਾ ਨਹੀਂ ਦੇ ਸਕਦਾ ਉਹ ਉਹ ਠੀਕ ਹੈ, ਫ੍ਰੀ ਹੈ। ਹੁਣ ਸਾਨੂੰ ਗਿਆਰਾਂ ਰੁਪਏ ਰੇਟ ਹੈ, ਅਸੀਂ ਜਿਹੜੇ ਗਰੀਬ ਲੋਕੀ ਉਹਨਾਂ ਦੇ ਖਿਲਾਫ ਥੋੜ੍ਹੀ ਹਾਂ।
ਹੂੰ ਹੂੰ
ਅਸੀਂ ਕਹਿੰਦੇ ਨੀਤੀ ਇੱਕ ਇਹੋ ਜਿਹੀ ਬਣਨੀ ਚਾਹੀਦੀ ਜਿਹਦੇ ਨਾਲ ਕਿਸੇ ਨੂੰ ਚੁੱਭ ਨਾ ਲੱਗੇ। ਹੁਣ ਦੇਖੋ ਕਣਕ ਆਪ ਹੁਣ ਚੌਵੀ ਸੌ ਤੇ ਪੱਚੀ ਰੁਪਈਏ ਮਤਲਬ ਕੁਇੰਟਲ ਕਣਕ ਗਈ ਹੈ, ਉਹ ਹੀ ਕਣਕ ਮੁੜ ਕੇ ਦੁਬਾਰਾ ਫਰੀ ਦੇਣੀ ਹੈ।
ਜੀ ਜੀ ਹੂੰ
ਉਹਨਾਂ ਲੋਕਾਂ ਦੇ ਕਾਰਡ ਬਣੇ ਦੇ ਆ ਜਿਨ੍ਹਾਂ ਲੋਕਾਂ ਦੀ ਆਪਣੀਆਂ ਜ਼ਮੀਨਾਂ ਵੀ ਆ। ਅਸੀਂ ਆਪਣੀ ਟਰਮ ਦੇ ਵਿੱਚ ਮੈਂ ਭੋਏ ਦੇ ਵਿੱਚ ਛੱਤੀ ਸੌ ਕਾਰਡ ਬਣਾਇਆ ਸੀ।
ਹੂੰ
ਮੇਰੇ ਕੋਲ ਜਿਹਦੀ ਮਰਜ਼ੀ ਕਸਮ ਚੁਕਾ ਲਓ, ਮੈਂ ਬਿਲਕੁਲ ਜੈਨੂਅਨ ਪਰਸਨ ਬਣਾਇਆ ਨੇ।
ਜਿਹੜੀ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਚਲਾਈ ਗਈ ਹੈ, ਉਸ ਬਾਰੇ ਕੀ ਕਹੋਗੇ ਤੁਸੀਂ? ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ।
ਝੂਠ ਦੇ ਉੱਤੇ ਕੀ ਪ੍ਰਤੀਕਿਰਿਆ ਦੇਣੀ ਚਾਹੀਦੀ ਹੈ?
ਜਿੱਥੇ ਕਹਿੰਦੇ ਸੀ ਕਿ ਵੀਵੀਆਈਪੀ ਕਲਚਰ ਖਤਮ ਕੀਤਾ ਜਾਏਗਾ, ਅੱਜ ਤੁਹਾਨੂੰ ਅੱਜ ਦੇ ਹਾਲਾਤ ਤੁਹਾਨੂੰ ਕੀ ਲੱਗਦੇ ਨੇ ਕਿ ਦੋ ਸਾਲ ਤੋਂ ਉੱਪਰ ਦਾ ਸਮਾਂ ਬੀਤ ਗਿਆ ਸਰਕਾਰ ਨੂੰ ਬਣੇ ਹੋਏ, ਤੇ ਲੱਗਦਾ ਹੈ ਕਿ ਕੋਈ ਫਰਕ ਪਿਆ ਹੈ ਕਿ ਵੀਵੀਆਈਪੀ ਕਲਚਰ ਖਤਮ ਹੋਇਆ ਹੈ?
ਬੇਟਾ, ਇਹ ਇਹ ਤੇ ਤੁਹਾਨੂੰ ਆਪ ਹੀ ਸਾਰਾ ਨਾਲਜ ਹੈ। ਇਹੋ ਹੀ ਬੰਦੇ ਕੋਈ ਟੀਵੀ ਠੀਕ ਕਰਨ ਵਾਲਾ ਸੀ, ਕੋਈ ਸਾਈਕਲ ਠੀਕ ਕਰਨ ਵਾਲਾ ਸੀ। ਅਜੇ ਜਾਖੜ ਨੇ ਚਾਰ ਦਿਨ ਪਹਿਲੇ ਬਿਆਨ ਦਿੱਤੇ, ਜਿਹੜੇ ਪੰਜਾਬ ਦਾ ਪ੍ਰਧਾਨ ਹੈ ਬੀਜੇਪੀ ਦਾ, ਉਹਨੇ ਕਿਹਾ ਵੀ ਇਹਦੀ ਇਨਕੁਆਇਰੀ ਕਰਾਓ ਕਿ ਪਹਿਲੇ ਤਾਂ ਟੀਵੀ ਠੀਕ ਕਰ ਰਿਹਾ, ਕੋਈ ਸਾਈਕਲ ਠੀਕ ਕਰ ਰਿਹਾ ਸੀ, ਅਤੇ ਹੁਣ ਉਹਨਾਂ ਕੋਲੋਂ ਦੋ ਦੋ ਢਾਈ ਢਾਈ ਕਰੋੜ ਦੀਆਂ ਡਿਫੈਂਡਰਾਂ ਕਿੱਥੋਂ ਆ ਗਈਆਂ?
ਤਾਂ ਤੁਸੀਂ ਮੰਨਦੇ ਹੋ ਇਸ ਗੱਲ ਨੂੰ, ਜਿਵੇਂ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਬੰਬਾਂ ਵਾਲੇ ਬਿਆਨ ਦਿੱਤਾ, ਤਾਂ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦਾ ਬਿਆਨ ਆਇਆ ਕਿ ਸਾਨੂੰ ਦੱਸਣਾ ਚਾਹੀਦਾ ਹੈ ਕਿਉਂਕਿ ਦੇਸ਼ ਦੀ ਸੁਰੱਖਿਆ ਦਾ ਮਾਮਲਾ ਹੈ, ਤੇ ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਉਹਨਾਂ ਕੋਲ ਕੋਈ ਸੋਰਸ ਹੈ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ ਕਿਉਂਕਿ ਦੇਸ਼ ਦੀ ਵਾਕਈ ਪੰਜਾਬ ਦੀ ਸੁਰੱਖਿਆ ਦਾ ਮਾਮਲਾ ਹੈ?
ਦੇਖੋ, ਪ੍ਰਤਾਪ ਸਿੰਘ ਬਾਜਵਾ ਨੇ ਜਿਹੜੇ ਬਿਆਨ ਦਿੱਤੇ ਸੀ ਉਹ ਜੈਨੂਇਨ ਬਿਆਨ ਨਹੀਂ ਸੀ। ਉਹ ਬਿਆਨ ਸੀ ਚਾਰ ਦਿਨ ਪਹਿਲੇ ਤੇ ਅਮਰ ਉਜਾਲਾ ਦੋ ਤਿੰਨ ਅਖਬਾਰਾਂ ਦੇ ਵਿੱਚ ਤਾਂ ਆਲਰੇਡੀ ਆ ਗਿਆ ਸੀ, ਉਹਦੇ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਬੋਲੇ ਆ।
ਹੂੰ
ਇਹ ਤੇ ਐਵੇਂ ਦੇਖੋ, ਜਿਹੜਾ ਬੰਦੇ ਦਾ ਜਵਾਬ ਨਹੀਂ ਨਾ ਦੇਣਾ ਹੁੰਦਾ ਇਹਦੇ ਕੋਲ ਵਿਧਾਨ ਸਭਾ 'ਚ, ਇਹ ਉਹਨੂੰ ਫਸਾਉਣਾ ਚਾਹੁੰਦੇ ਸੀ ਵੀ ਇਹ ਸ਼ਾਂਤ ਹੋ ਜਾਵੇ।
ਨਹੀਂ, ਤੁਹਾਨੂੰ ਨਹੀਂ ਲੱਗਦਾ ਜੇਕਰ ਉਹਨਾਂ ਨੂੰ ਪਤਾ ਸੀਗਾ ਤੇ ਉਹਨਾਂ ਨੂੰ ਬੋਲਣਾ ਚਾਹੀਦਾ ਸੀ?
ਦੇਖੋ ਇਹ ਨਹੀਂ ਨਹੀਂ ਸੁਣੋ ਸੁਣੋ ਨਾ, ਦੇਖੋ ਜੇ ਭਗਵੰਤ ਸਿੰਘ ਮਾਨ ਜਿਹੜਾ ਮੁੱਖ ਮੰਤਰੀ ਪੰਜਾਬ ਹੈ, ਇੱਕ ਪਾਸੇ ਜਿਹੜਾ ਆਪੋਜੀਸ਼ਨ ਦਾ ਲੀਡਰ ਹੁੰਦਾ ਉਹਦੇ ਕੋਲ ਵੀ ਬੰਦੇ ਹੁੰਦੇ ਆ, ਜਿਹੜੇ ਬੰਦੇ ਅੰਦਰ ਖਾਤੇ ਦੱਸ ਦਿੰਦੇ ਆ ਉਹ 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 ਨਾ ਪ੍ਰਤਾਪ ਸਿੰਘ ਬਾਜਵਾ ਨੇ ਇਹ ਨਹੀਂ ਕਿ ਉਹ ਬੰਦੇ ਦਾ ਨਾਂ ਲਿਆ, ਉਹਨੂੰ ਕਿਹਾ ਵੀ ਮੇਰੇ ਸੋਰਸਾਂ ਨਾਲ ਮੈਨੂੰ ਵੀ ਬੰਦੇ ਕਹਿ ਗਏ ਆ ਵੀ ਬਾਜਵਾ ਸਾਹਿਬ ਇੰਨੇ ਬੰਬ ਅਜੇ ਇੰਨੇ ਲੱਗ ਗਿਆ, ਬਲਾਸਟ ਹੋ ਗਿਆ, ਇੰਨੇ ਅਜੇ ਵਾਪਸ ਆ, ਤਾਂ ਤੁਸੀਂ ਵੀ ਆਪਣੇ ਆਪ ਨੂੰ ਬਚਾ ਕੇ ਰੱਖਿਓ, ਇਹ ਤੁਹਾਡੇ ਉੱਤੇ ਵੀ ਅਟੈਕ ਹੋਣ ਦਾ ਡਰ ਹੈ।
ਹੂੰ ਜੀ, ਸੋਰਸ। ਹੂੰ ਹੂੰ
ਉਹ ਉਹ ਤਾਂ ਉਹਨੇ ਇਸ ਤੌਰ ਨਾਲ ਉਹ ਕਹਿ ਤੇ ਬਿਆਨ ਦੇ ਦਿੱਤੇ ਵੀ ਭਗ ਭਗਵੰਤ ਸਿੰਘ ਮਾਨ ਨੀਂਦਰ 'ਚ ਸੋਵੋ ਨਾ, ਅੱਖਾਂ ਖੋਲ੍ਹੋ, ਧਿਆਨ ਕਰੋ। ਉਹਦੇ ਵਿਪਕਸ਼ ਵਾਲੇ ਕਹਿ ਹੀ ਦਿੰਦੇ, ਕਹਿੰਦੇ ਪੰਜਾਹ ਵਾਰੀ ਕਹਿੰਦੇ ਆ।
ਜੀ ਜੀ
ਹੁਣ ਤੁਸੀਂ ਮੈਨੂੰ ਦੱਸੋ ਵੀ ਉਹ ਰਾਹੁਲ ਗਾਂਧੀ ਸੈਂਟਰ 'ਚ ਬੋਲਦਾ ਪਿਆ, ਉਹ ਕਹਿ ਰਿਹਾ ਠੀਕ ਆ ਅਸੀਂ ਤੁਹਾਡੇ ਨਾਲ ਹੈ, ਲੜਾਈ ਰਹੀ ਹੈ, ਅਸੀਂ ਤੁਹਾਡੇ ਨਾਲ ਹੈ, ਅਸੀਂ ਆਪਣੇ ਦੇਸ਼ ਦੇ ਫੌਜੀਆਂ ਨਾਲ ਆ, ਅਸੀਂ ਆਪਣੇ ਸਾਰੇ ਦੇਸ਼ ਦੀ ਜਨਤਾ ਦੇ ਨਾਲ ਹੈ।
ਜੋ ਤੁਸੀਂ ਕੀਤਾ ਠੀਕ ਕੀਤਾ, ਲੇਕਿਨ ਹੁਣ ਜੋ ਲੜਾਈ ਹੋ ਗਈ ਹੈ, ਹੁਣ ਤੁਸੀਂ ਵਿੱਚ ਸੈਸ਼ਨ 'ਚ ਦੱਸੋ ਨਾ, ਪਾਰਲੀਮੈਂਟ 'ਚ ਦੱਸੋ ਕਿ ਤੁਹਾਡੀ ਜੰਗ ਦਾ ਕਿੰਨਾ ਖਰਚਾ ਤੇ ਕਿੰਨੇ ਸਾਡੇ ਜਹਾਜ਼ ਨਸ਼ਟ ਹੋਇਆ, ਕਿੰਨਾ ਖਰਚਾ ਸਾਡਾ ਆਇਆ।
ਹੂੰ ਜੀ ਹੂੰ
ਉਹਦਾ ਜਵਾਬ ਨਹੀਂ ਦਿੰਦੇ। ਜੇ ਉਹਦਾ ਉਹ ਉਹ ਜਵਾਬ ਨਹੀਂ ਦਿੰਦੇ, ਉਹ ਦੁਹਾਈ ਪਾਉਂਦੇ ਆ, ਦੁਹਾਈ ਪਾਉਂਦੇ ਤੇ ਉਹ ਰਾਹੁਲ ਗਾਂਧੀ ਨੂੰ ਕਹਿੰਦੇ ਪਾਗਲ ਹੈ, ਪਾਗਲ ਹੈ। ਔਰ ਰਾਹੁਲ ਗਾਂਧੀ ਜੋ ਬੋਲਦਾ ਤੱਥ ਦੇ ਆਧਾਰ ਨਾਲ ਬੋਲਦਾ, ਉਹਦਾ ਜਵਾਬ ਨਹੀਂ।
ਨਹੀਂ, ਤੁਹਾਨੂੰ ਨਹੀਂ ਲੱਗਦਾ ਆਪਰੇਸ਼ਨ ਸਿੰਦੂਰ ਦੇ ਬਾਅਦ ਜਿੱਦਾਂ ਸਫਲਤਾ ਮਿਲੀ ਹੈ, ਦੇਸ਼ ਨੂੰ ਇਕਜੁੱਟ ਹੋ ਕੇ ਆਰਮੀ ਦਾ ਸਾਥ ਦੇਣਾ ਚਾਹੀਦਾ? ਸਾਡੇ ਸੈਨਾ ਨੇ ਬਹੁਤ ਵਧੀਆ ਕੰਮ ਕੀਤਾ ਹੈ।
ਨਹੀਂ ਸਾਰੇ, ਮੈਂ ਤੇ ਮੈਂ ਤੇ ਕਹੀ ਕਰਦਾ ਕਿ ਸਾਰੇ ਦੇਸ਼ ਨੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਉਹਦਾ ਕਿਹਾ, ਹੁਣ ਰਾਹੁਲ ਗਾਂਧੀ ਨੇ ਪੰਜਾਹ ਵਾਰੀ ਕਿਹਾ ਕਿ ਸਾਡੇ ਵੱਲੋਂ ਤੁਸੀਂ ਸੁਤੰਤਰ, ਅਸੀਂ ਤੁਹਾਡੇ ਨਾਲ ਹੈ, ਜਿੱਥੇ ਵੀ ਅਸੀਂ ਖੜ੍ਹੇ ਹਾਂ। ਹੁਣ ਕਰੋ ਕੁਛ, ਬਦਲਾ ਲੈਣਾ।
ਜਿਸ ਤਰੀਕੇ ਦੇ ਨਾਲ ਲੋਕਾਂ ਦਾ ਬਾਰ-ਬਾਰ ਕਹਿਣਾ ਸੀਗਾ ਟੈਕਸ ਲਿੱਤੇ ਜਾਂਦੇ ਸਰਕਾਰ ਵੱਲੋਂ ਬਾਰ-ਬਾਰ, ਫਿਰ ਲੋਕ ਲੋਕਾਂ ਨੇ ਵੀ ਫਿਰ ਕਹਿਣਾ ਸ਼ੁਰੂ ਕੀਤਾ ਕਿ ਜਿਹੜਾ ਸਾਡਾ ਟੈਕਸ ਦਾ ਪੈਸਾ ਉਹ ਸਹੀ ਜਗ੍ਹਾ ਵਸੂਲ ਹੋਇਆ, ਕਿਉਂਕਿ ਸਾਡਾ ਭਾਰਤ ਦਾ ਡਿਫੈਂਸ ਸਿਸਟਮ ਅੱਜ ਦੀ ਡੇਟ ਦੇ ਵਿੱਚ ਬਹੁਤ ਜ਼ਿਆਦਾ ਮਜ਼ਬੂਤ ਹੋਇਆ। ਐਸ ਫੋਰ ਹੰਡਰਡ ਨੇ ਬਹੁਤ ਵਧੀਆ ਜਿਹੜਾ ਕੰਮ ਕਰਕੇ ਦਿਖਾਇਆ। ਸੋ ਇੱਕ ਪਾਸੇ ਭਾਰਤ ਦੀ ਬਹੁਤ ਵਧੀਆ ਤਾਰੀਫ ਵੀ ਕੀਤੀ ਗਈ ਹੈ।
ਨਹੀਂ
ਸੋ ਤੁਸੀਂ ਨਹੀਂ ਮੰਨਦੇ ਇਸ ਗੱਲ ਨੂੰ ਕਿ ਜੋ ਸਰਕਾਰ ਨੇ ਕੰਮ ਕੀਤਾ ਉਹ ਵਧੀਆ ਕੀਤਾ?
ਨਹੀਂ, ਅੱਛਾ ਕੀਤਾ ਪਰ ਮੈਂ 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 ਇਹ ਕਹਿਣਾ ਚਾਹੁੰਦਾ ਵੀ ਬੜਾ ਅੱਛਾ ਕੰਮ ਕੀਤਾ, ਠੀਕ ਕੰਮ ਕੀਤਾ।
ਕਿਉਂਕਿ ਜਿਸ ਤਰੀਕੇ ਦੇ ਨਾਲ ਬੰਬ ਬਲਾਸਟ ਹੋ ਰਹੇ ਸੀਗੇ ਵੱਖੋ-ਵੱਖ ਹਲਕਿਆਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ।
ਜਿਹੜਾ ਬੰਦਾ ਅੱਛਾ ਕੰਮ ਕਰਦਾ ਉਹਦੀ ਸ਼ਲਾਘਾ ਕਰਨੀ ਚਾਹੀਦੀ ਹੈ।
ਹੂੰ
ਪਰ ਅਸੀਂ ਚਾਹੁੰਦੇ ਵੀ ਜਿੱਦਾਂ ਹੁਣ ਧੱਕਾ ਮਾਰ ਦੇਣਾ, ਇਹ ਇਹ ਐਸੀ ਮਤਲਬ ਪਾਕਿਸਤਾਨ ਜਮਾਤ ਆ ਨਾ, ਇਹ ਸੁਧਰ ਨਹੀਂ ਸਕਦੀ। ਇਹਨਾਂ ਨੂੰ ਸੁਧਾਰਿਆ ਇੱਦਾਂ ਜਾਣਾ ਜਿੱਦਾਂ ਨੌ ਟਿਕਾਣੇ ਉੱਤੇ ਕੀਤੇ ਆ ਨਾ ਦਵਾ 'ਚ, ਇਸੇ ਤਰ੍ਹਾਂ ਇਹਨਾਂ ਨੂੰ ਥੋੜ੍ਹਾ ਜਿਹਾ ਧੱਕ ਦੇਣਾ ਚਾਹੀਦਾ ਸੀ, ਪੀਓਕੇ 'ਤੇ ਕਾਬੂ ਕਰਦੇ।
ਹੂੰ ਹੂੰ
ਅੱਗੇ ਰਹਿ ਗਿਆ ਬਲੋਚਿਸਤਾਨ, ਬਲੋਚਿਸਤਾਨ ਤੇ ਅੱਗੇ ਉਹਨਾਂ ਦੇ ਖਿਲਾਫ ਹੈ, ਬਲੋਚਿਸਤਾਨ ਦੀ ਮਦਦ ਕਰ ਦਿੰਦੇ। ਇੰਦਰਾ ਗਾਂਧੀ ਨੇ ਬੰਗਲਾਦੇਸ਼ ਵੱਖਰਾ ਬਣਾਤਾ ਸੀ, ਇਹ ਇਹਨੂੰ ਬਲੋਚਿਸਤਾਨ ਨੂੰ ਵੱਖਰਾ ਬਣਾਉਂਦੇ, ਆਪੇ ਤਿੰਨ ਚਾਰ ਟੋਟੇ ਹੁੰਦੇ। ਵੈਸੇ ਤੇ ਮੈਂ ਇੱਕ ਤੁਹਾਨੂੰ ਗੱਲ ਦੱਸਦਾ ਨਾ, ਜਿਹੜਾ ਕਿਸੇ ਨੂੰ ਜੀਣ ਨਹੀਂ ਦਿੰਦਾ ਉਹ ਆਪੇ ਵੀ ਨਹੀਂ ਜੀ ਸਕਦਾ। ਜੇ ਸਾਡੇ ਦੇਸ਼ ਦੇ ਬਾਰਾਂ ਚੌਦਾਂ ਪੰਦਰਾਂ ਬੰਦੇ ਮਾਰ ਦਿੰਦੇ ਆ ਤੇ ਇਹਨਾਂ ਦੇ ਸੌਵਾਂ ਦੇ ਥਾਂ ਬੰਦੇ ਮਰ ਜਾਂਦੇ ਆਪੇ ਹੀ, ਉਹਨਾਂ ਦੇ ਅੰਦਰ ਹੀ ਇੰਨਾ ਗਦਰ ਪੈਦਾ।
ਜੀ,
ਇਸ ਕਰਕੇ ਇਹ ਦੇਸ਼ ਮਾੜਾ ਹੈ, ਗੰਦਾ ਹੈ। ਅਸੀਂ ਤਾਂ ਕਹਿੰਦੇ ਵੀ ਜਵਾਬ ਦੇਣਾ ਤਾਂ ਹੁਣ ਇੱਕ ਵਾਰੀ ਦੇ ਹੀ ਦੇਣਾ ਚਾਹੀਦਾ ਠੋਕ ਕੇ, ਇਹਨਾਂ ਦਾ ਕੰਮ ਮੁੱਕਦਾ ਇਹਨਾਂ ਦਾ।
ਤੁਹਾਨੂੰ ਲੱਗਦਾ ਜਿਸ ਤਰੀਕੇ ਨਾਲ ਸੀਜ਼ ਫਾਇਰ ਦੀ ਗੱਲ ਤੇ ਸਹਿਮਤੀ ਬਣੀ ਹੈ, ਤਾਂ ਕਿਹਾ ਵੀ ਜਾ ਰਿਹਾ ਕਿ ਡੋਨਲਡ ਟਰੰਪ ਨੇ ਸਾਰੀ ਸਹਿਮਤੀ ਕਰਵਾਈ ਹੈ, ਪਰ ਉੱਥੇ ਵਿਦੇਸ਼ ਮੰਤਰੀ ਮੰਤਰੀ ਜੈਸ਼ ਐਸ ਜੈ ਸ਼ੰਕਰ ਦਾ ਵੀ ਬਿਆਨ ਸਾਹਮਣੇ ਆਇਆ ਕਿ ਇਹ ਸਹਿਮਤੀ ਉਹਨਾਂ ਕਰਕੇ ਨਹੀਂ ਹੋਈ ਹੈ, ਉਹਨਾਂ ਨੇ ਖਾਰਿਜ ਕੀਤਾ ਇਸ ਬਿਆਨ ਨੂੰ। ਸੋ ਤੁਸੀਂ ਕੀ ਕਹਿੰਦੇ ਹੋ ਕਿ ਵਾਕਈ ਮੰਨਣੀ ਚਾਹੀਦੀ ਇਹ ਗੱਲ?
ਦੇਖੋ, ਗੱਲ ਇਹ ਹੈ, ਜੋ ਸਾਡੇ ਆਰਮੀ ਦੇ ਜਵਾਨਾਂ ਨੇ ਕੀਤਾ ਹੈ, ਜੋ ਸਾਡੇ ਦੇਸ਼ ਦੀ ਤਕ ਤਕਨੀਕ ਹੈ, ਬੜੀ ਅੱਛੀ ਤਕਨੀਕ ਹੈ। ਜਿੰਨੇ ਉਹਨਾਂ ਦੇ ਡਰੋਨ ਆਇਆ, ਜਿੱਦਾਂ ਹੁਣ ਸਾਡੇ ਪਠਾਨਕੋਟ 'ਚ ਆਇਆ, ਜੰਮੂ 'ਚ ਆਇਆ, ਅਗਰ ਉਹ ਸਾਡੇ ਕੋਲ ਸਿਸਟਮ ਨਹੀਂ ਹੁੰਦਾ ਉਹਨੂੰ ਉੱਪਰ ਹੀ ਨਸ਼ਟ ਕਰਨ ਦਾ, ਸਾਡਾ ਪੰਜਾਬ ਖਤਮ ਹੋ ਜਾਣਾ।
ਜੀ।
ਤੇ ਅਸੀਂ ਤਾਂ ਆਪਣੇ ਦੇਸ਼ ਦੀ, ਸਾਨੂੰ ਸਾਡਾ ਫਰਜ਼ ਬਣਦਾ, ਸਾਡੇ ਦੇਸ਼ ਦੇ ਜਵਾਨ ਜਿਹੜੇ ਆ, ਜਿਨ੍ਹਾਂ ਦੇ ਸਿਰਾਂ ਦੇ ਉੱਤੇ ਅਸੀਂ ਰਾਜ ਕਰਦੇ ਪਏ ਹਾਂ, ਜਿਨ੍ਹਾਂ ਦੇ ਸਿਰਾਂ ਦੇ ਉੱਤੇ ਅਸੀਂ ਸੁਰੱਖਿਅਤ ਬੈਠੇ ਹਾਂ। ਮੈਂ ਤਾਂ ਬਾਬੇ ਨਾਨਕ ਅੱਗੇ ਬੇਨਤੀ ਅਰਦਾਸ ਕਰਦਾ ਕਿ ਬਾਬੇ ਨਾਨਕ ਦਾ ਸਾਡੇ ਸਾਰੇ ਦੇਸ਼ ਦੇ ਸਾਡੇ ਸਾਰੇ ਜਵਾਨਾਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਸਾਡਾ ਦੇਸ਼ ਜਿਹੜਾ ਦਿਨ ਚੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ।
ਪਰ ਤੁਸੀਂ ਮੰਨਦੇ ਹੋ, ਵਿਸ਼ਵਾਸ ਹੈ ਤੁਹਾਨੂੰ ਕਿ ਮੁਲਕ ਸੁਧਰ ਜਾਏਗਾ, ਦੁਬਾਰਾ ਇਹੋ ਇਹੋ ਜਿਹੀ ਹਰਕਤ ਨਹੀਂ ਕਰੇਗਾ?
ਨਹੀਂ, ਉਹ ਨਹੀਂ ਸੁਧਰਨਾ। ਇਸ ਤਰ੍ਹਾਂ ਦੇ ਕੋਈ ਦੋ ਚਾਰ ਅਟੈਕ ਹੋਰ ਹੋਏ ਜਿਹੜੇ ਉੱਥੇ ਸਰਗਣੇ ਨੇ। ਬੇਸਿਕਲੀ ਜਿਹੜੀ ਪਾਕਿਸਤਾਨ ਦੀ ਆਰਮੀ ਹੈ ਨਾ, ਉਹ ਹੀ ਟੈਰਰਿਸਟ ਹੈ
ਜੀ।
ਉੱਥੇ ਕੋਈ ਪ੍ਰਧਾਨ ਮੰਤਰੀ ਦੀ
ਇਸ ਗੱਲ ਦੇ ਸਬੂਤ ਤਾਂ ਲੋਕਾਂ ਦੇ ਸਾਹਮਣੇ ਨੇ, ਆਵਾਮ ਦੇ ਸਾਹਮਣੇ ਨੇ।
ਤੁਹਾਡੇ ਸਾਹਮਣੇ ਕਈ ਵਾਰੀ ਉਹ ਮੰਨੇ ਆ ਤੇ ਬਾਅਦ 'ਚ ਨਾਲ ਹੀ ਮੁੱਕਰ ਜਾਂਦਾ। ਹੁਣ ਜਦੋਂ ਉਹਨਾਂ ਕਿਹਾ ਕਿ ਉਹ ਟਰੰਪ ਨੇ ਸੁਲ੍ਹਾ ਕਰਾਤੀ ਹੈ, ਚੱਲ ਸੁਲ੍ਹਾ ਕਰਾਤੀ, ਫਾਇਰ ਬੰਦ ਹੋ ਗਿਆ, ਉਹ ਦੂਜੇ ਦਿਨ ਮੁੜ ਕੇ ਡਰੋਨ ਸਵੇਰੇ ਸਵੇਰੇ ਆ ਗਏ।
ਜੀ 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 ਬਿਲਕੁਲ।
ਉਹ ਕਿਉਂ ਆ ਗਏ? ਉਹ ਸੁਧਰਨ ਵਾਲਾ ਨਹੀਂ ਹੈਗਾ।
ਜੀ, ਦੋ ਹਜ਼ਾਰ ਸਤਾਈ ਦੇ ਅੱਗੇ ਚੋਣਾਂ ਆਉਣੀਆਂ ਨੇ, ਸੋ ਕਿ ਕਿਵੇਂ ਅੱਗੇ ਤੁਸੀਂ ਤਿਆਰੀਆਂ ਕਰੋਗੇ? ਕੀ ਸੋਚਿਆ ਤੁਸੀਂ ਅੱਗੇ ਕਿ ਕਾਂਗਰਸ ਕਿਸ ਤਰੀਕੇ ਦੇ ਨਾਲ ਰਣਨੀਤੀ ਆਪਣੀ ਤਿਆਰ ਕਰੇਗੀ?
ਦੇਖੋ ਮੈਂ ਜੀ, ਮੈਂ ਬਾਈ ਦੇ ਵਿੱਚ ਹਾਰਿਆ ਸੀ, ਪੰਜ ਚਾਰ ਦਿਨ ਮੈਂ ਰਿਹਾ ਘਰ, ਪੰਜ ਚਾਰ ਦਿਨ ਤੋਂ ਬਾਅਦ ਮੈਂ ਉਸੇ ਤਰ੍ਹਾਂ ਰੂਟੀਨ 'ਚ ਜਾਂਦਾ ਰਹਿੰਦਾ। ਮੈਂ ਹਰ ਪਿੰਡਾਂ 'ਚ ਘੁੰਮਦਾ ਰਹਿੰਦਾ, ਲੋਕਾਂ ਨੂੰ ਮਿਲਦਾ ਰਹਿੰਦਾ, ਬੱਚਿਆਂ ਨੂੰ ਮਿਲਦਾ ਰਹਿੰਦਾ, ਨੌਜਵਾਨਾਂ ਨੂੰ ਮਿਲਦਾ ਰਹਿੰਦਾ, ਬੁੜੀਆਂ ਬੁੱਢੇ ਸਾਰਿਆਂ ਨੂੰ ਮਿਲਦਾ ਰਹਿੰਦਾ। ਮੈਂ ਮੈਂ ਤਾਂ ਆਪਣੀ ਕੋਈ ਨਹੀਂ, ਮੇਰਾ ਤਾਂ ਸੇ ਸੇਵਾ ਭਾਵ ਹੈ। ਮੈਂ
ਇਸ ਤਰ੍ਹਾਂ ਹੀ ਹੈ ਕਿ ਤੁਹਾਡੇ ਹਲਕੇ ਦੇ ਲੋਕ ਆਉਣਗੇ ਤਾਂ ਹੀ ਕੰਮ ਹੋਏਗਾ, ਜਾਂ ਬਾਕੀਆਂ ਦੇ ਵੀ ਜੇਕਰ ਕਿਸੇ ਨੂੰ ਕੋਈ ਸਮੱਸਿਆ ਆਉਂਦੀ
ਜਿਹੜਾ ਮਰਜ਼ੀ ਆਵੇ, ਪਠਾਨਕੋਟ ਦਾ ਆਵੇ।
ਵੋਟਾਂ ਪਾਈਆਂ ਜਾਂ ਨਹੀਂ ਪਾਈਆਂ?
ਨਹੀਂ ਭਾਈ, ਮੈਂ ਕਦੇ ਨਹੀਂ, ਮੈਂ ਜੀ ਮੈਂ ਕਦੇ ਨਹੀਂ ਪੁੱਛਿਆ, ਮੈਂ ਕਦੇ ਵੀ ਨਹੀਂ ਪੁੱਛਿਆ ਕਿ ਤੂੰ ਕਿਹੜੇ ਪਿੰਡ ਤੋਂ ਆਇਆ, ਕਿਹੜੀ ਪਾਰਟੀ ਨਾਲ ਸੰਬੰਧਿਤ ਰੱਖਦਾ।
ਕਰਦੇ ਨੇ।
ਮੈਂ ਕਿਹਾ ਯਾਰ ਤੂੰ ਕੰਮ ਦਾ, ਤੇਰਾ ਕੰਮ ਕਰ ਦਿੰਦੇ ਹਾਂ। ਹੁਣ ਸਵੇਰੇ ਇੱਕ ਸਾਡਾ ਸਰਪੰਚ ਸੀ, ਉਹਦੀ ਪੰਜ ਸੱਤ ਮਹੀਨੇ ਪਹਿਲੇ ਡੈਥ ਹੋ ਗਈ ਤੇ ਪੰਜ ਕੁ ਸਾਲ ਦਾ ਉਹਦਾ ਬੱਚਾ ਸੀ, ਸੋਰਸ ਕੋਈ ਨਹੀਂ ਜਨਾਨੀ ਨੂੰ, ਪਿੰਡ 'ਚ ਲੱਗੀ ਹੈ, ਉਹ ਉਹਨਾਂ ਕੰਧਾਂ ਖੜੀਆਂ ਕਰ ਦਿੱਤੀ ਦੀਆਂ ਤੇ ਉੱਤੇ ਲੈਂਟਰ ਪੈਣਾ ਸੀ, ਤੇ ਉਹਨਾਂ ਜਿੰਨਾ ਬੋਰੀਆਂ ਮੇਰੇ ਕੋਲ ਸੀਮਿੰਟ ਮੰਗਿਆ, ਮੈਂ ਉਹਨੂੰ ਦੇ ਦਿੱਤਾ, ਜਾਓ ਜਾ ਕੇ ਬਣਾ ਲਓ। ਮੇਰਾ ਕੰਮ ਹੈ ਸੇਵਾ ਭਾਵ ਨਾਲ। ਕੁੜੀਆਂ ਆਉਂਦੀਆਂ ਨੇ, ਅੰਕਲ ਅੰਕਲ ਮੇਰੇ ਕੋਲ ਫੀਸ ਘੱਟ ਗਈ ਹੈ, ਫੀਸ ਦੇ ਦਿੰਦੇ। ਕੋਈ ਮੁੰਡੇ ਆਉਂਦੇ ਆ ਪੜ੍ਹਨੇ ਆ, ਫੀਸ ਹੈ ਨਹੀਂ ਜੀ, ਫੀਸ ਦੇ ਦਿੰਦੇ। ਜਿੰਦ ਤੂੰ ਬੇਟਾ ਤੇ ਇਹ ਦੇਖੋ ਮੈਨੂੰ ਵੀ ਜ਼ਿੰਦਗੀ ਬੜੀ ਛੋਟੀ ਹੈ, ਜਿਹੜਾ ਆਇਆ ਉਹਨੇ ਜਾਣਾ, ਤੇ ਜਾਣਾ ਤੇ ਉਹਨੂੰ ਆਪਣੀ ਲਾਈਫ ਦੇ ਵਿੱਚ ਅੱਛਾ ਕੰਮ ਕਰਕੇ ਜਾਣਾ ਚਾਹੀਦਾ, ਜਿਹਦੇ ਜਾਣ ਤੋਂ ਬਾਅਦ ਲੋਕ ਯਾਦ ਕਰਨ ਕਿ ਨਹੀਂ ਯਾਰ ਇਹ ਬੰਦਾ ਚੰਗਾ ਸੀ। ਤੇਰੇ ਸਾਹਮਣੇ ਹੀ ਹੈ। ਮੈਂ ਮੈਂ ਜਸਟ ਇੱਕ ਸਾਲ ਪਹਿਲੇ ਹਾਰਟ ਟਰਾਂਸਪਲਾਂਟ ਕਰਾਇਆ।
ਜੀ ਜੀ
ਮੇਰੇ ਖਿਆਲ ਹੈ ਮੈਂ ਇਸ ਇਲਾਕੇ 'ਚ ਪਹਿਲਾ ਹੀ ਬੰਦਾ ਹੋਣਾ ਜਿਹੜਾ ਹਾਰਟ ਟਰਾਂਸਪਲਾਂਟ ਕਰਾ ਕੇ ਆਇਆ, ਤੇ ਇਹਦੇ ਸਾਰਾ ਸ਼੍ਰੇਅ ਜਿਹੜਾ ਮੈਂ ਆਪਣੇ ਲੋਕਾਂ ਨੂੰ ਦਿੰਦਾ, ਮੇਰਾ ਹਲਕਾ, ਮੇਰਾ ਪਰਿਵਾਰ, ਇਹ ਉਹਨਾਂ ਨੂੰ ਮੈਂ
ਚਾਰ ਦਿਨ ਪਹਿਲਾਂ ਵੀ ਜਦੋਂ ਗੱਲਬਾਤ ਹੋਈ ਤਾਂ ਤੁਹਾਡੀ ਸਿਹਤ ਠੀਕ ਨਹੀਂ ਸੀ, ਤੇ ਫਿਰ ਵੀ ਤੁਸੀਂ ਉਸੇ ਤਰੀਕੇ ਦੇ ਨਾਲ ਕਾਇਮ ਹੋ ਔਰ ਸਰਗਰਮ ਹੋ, ਐਕਟੀਵਿਟੀ ਤੁਹਾਡੀ ਦੇਖੀ ਜਾ ਰਹੀ ਬਾਰ-ਬਾਰ।
ਮੈਂ ਹੁਣ ਥੋੜੇ ਦਿਨ ਪਹਿਲੇ ਸੋਲਾਂ ਤਰੀਕ ਨੂੰ ਮੈਂ ਐਡਮਿਟ ਹੋਇਆ ਉੱਥੇ ਚੇਨਈ, ਬਸ ਸਰੀਰ ਦਾ ਵੀ ਸਾਲ ਹੋ ਗਿਆ ਤੇ ਇਹਦਾ ਮੈਂ ਰੂਟੀਨ ਚੈੱਕਅਪ ਕਰਾਉਣਾ, ਉਹ ਮੈਂ ਕਰਾ ਕੇ ਆਇਆ।
ਅਸੀਂ ਅਰਦਾਸ ਕਰਾਂਗੇ ਕਿ ਤੁ- ਤੁਹਾਡੀ ਸਿਹਤ, ਤੁਸੀਂ ਸਿਹਤਮੰਦ ਰਹੋ। ਅ, ਸੋ ਬਹੁਤ ਬਹੁਤ ਸ਼ੁਕਰੀਆ ਸਾਨੂੰ ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਅ, ਸੋ ਜੀ, ਸੋ ਇਹ ਸਨ ਸਾਡੇ ਨਾਲ ਹਲਕਾ ਭੋਆ ਦੇ ਸਾਬਕਾ ਵਿਧਾਇਕ, ਜਿਨ੍ਹਾਂ ਨੇ ਕਈ ਮੁੱਦਿਆਂ ਤੇ ਸਾਡੇ ਨਾਲ ਆਪਣੇ ਵਿਚਾਰ ਜਿਹੜੇ ਉਹ ਸਾਂਝੇ ਕੀਤੇ। ਅੱਜ ਦੇ ਲਈ ਇੰਨਾ ਹੀ। ਦੇਖਦੇ ਰਹੋ ਮੇਰੇ ਨਾਲ KRT News Network, ਦੇਸ਼ ਕੀ ਆਵਾਜ਼। ਨਮਸਕਾਰ।